ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜਿਸ ਦਾ ਨਾਮ ਹੈ Azmin Education. ਛੇਵੀਂ ਤੋਂ ਅੱਠਵੀਂ ਜਮਾਤ ਦੀ ਪੰਜਾਬੀ ਦੀ ਵਰਕਸ਼ੀਟਾਂ ਅਸੀਂ ਲਗਾਤਾਰ ਅਪਲੋਡ ਕਰ ਰਹੇ ਹਾਂ। ਉਸੇ ਲੜੀ ਵਿੱਚ ਅੱਜ ਸਾਡੀ ਜਿਹੜੀ ਵਰਕਸ਼ੀਟ ਹੈ, ਉਹ ਹੈ ਮਿਸ਼ਨ ਸਾਈਕਲ। ਪਿਛਲੀਆਂ ਵਰਕਸ਼ੀਟਾਂ ਸਾਰੀਆਂ ਤੁਹਾਨੂੰ Playlist ਵਿੱਚ ਮਿਲ ਜਾਣਗੀਆਂ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਚਲੋ ਸ਼ੁਰੂ ਕਰਦੇ ਹਾਂ ਮਿਸ਼ਨ ਸਾਈਕਲ। ਕੀ ਸਵੇਰ ਹੋ ਚੁੱਕੀ ਹੈ? ਅੰਮੀ ਜਾਂ ਅੱਬੂ ਨੇ ਮੈਨੂੰ ਕਿਉਂ ਨਹੀਂ ਜਗਾਇਆ? ਕੀ ਉਹ ਭੁੱਲ ਗਏ ਕਿ ਮੇਰਾ ਸਕੂਲ ਹੈ? ਹਰ ਕੋਈ ਕਿੱਥੇ ਹੈ? ਨੂਰੀ, ਤੂੰ ਖੁਦ ਉੱਠ ਜਾ, ਅੰਮੀ ਨੇ ਕਿਹਾ। ਹਰ ਕੋਈ ਇੰਨਾ ਗੰਭੀਰ ਕਿਉਂ ਹੈ? ਅਤੇ ਅੰਮੀ, ਅੱਬੂ, ਦਾਦੂ ਕਿਵੇਂ ਆਏ? ਮੈਂ ਪੁੱਛਿਆ। ਅੰਮੀ ਸਕੂਲ ਲਈ ਤਿਆਰ ਕਿਉਂ ਨਹੀਂ ਹੋਏ? ਪ੍ਰਸ਼ਨ ਦੀ ਝੜੀ ਮੇਰੇ ਆਪੇ ਨੂੰ ਝਲਕਾ ਰਹੀ ਸੀ। ਨਹੀਂ ਨੂਰੀ, ਸਕੂਲ ਬੰਦ ਹੋ ਗਿਆ ਹੈ ਅੱਜ, ਅੰਮੀ ਨੇ ਜਵਾਬ ਦਿੱਤਾ। ਉਹ ਮੈਂ ਨਿਰਾਸ਼ ਹੋਣ ਦਾ ਨਾਟਕ ਕਰਕੇ ਕਿਹਾ। ਜਿਵੇਂ ਮੈਂ ਕਹਿ ਰਹੀ ਸਾਂ, ਮੈਂ ਅੰਦਰੋਂ ਅੰਦਰ ਰੋਮਾਂਚਿਤ ਸਾਂ। ਮੈਂ ਕਿਹਾ, ਮੈਂ ਵਸੀਮ ਨਾਲ ਖੇਡਣ ਜਾਵਾਂ? ਮਾਂ ਨੇ ਨਾ ਕਰਦੇ ਹੋਏ ਉਸ ਦੇ ਜੰਮੂ ਚਲੇ ਜਾਣ ਦੀ ਖਬਰ ਦਿੱਤੀ। ਉਹ ਮੇਰਾ ਸਭ ਤੋਂ ਵਧੀਆ ਦੋਸਤ ਸੀ ਅਤੇ ਮੇਰਾ ਸਭ ਤੋਂ ਵਧੀਆ ਪ੍ਰਤੀਯੋਗੀ ਵੀ। ਉਸ ਦੇ ਜਾਣ ਦੀ ਖਬਰ ਨਿਰਾਸ਼ ਕਰਨ ਵਾਲੀ ਸੀ। ਸਾਈਕਲ ਸਿਖਾਉਣ ਦਾ ਲਾਰਾ ਲਾ ਕੇ ਵੀ ਕਿਵੇਂ ਜਾ ਸਕਦਾ ਹੈ ਉਹ? ਸੋਚ-ਸੋਚ ਕੇ ਗੁੱਸਾ ਆ ਰਿਹਾ ਸੀ। ਖਬਰ ਦੇਖਦੇ ਸਾਰ ਵੱਡੇ ਬਹੁਤ ਚਿੰਤਤ ਸਨ। ਕਰਫਿਊ ਦੀ ਖਬਰ ਡਰਾਉਣੀ ਅਤੇ ਕਿਸੇ ਅਣਹੋਣੀ ਦਾ ਆਭਾਸ ਜਾਪਦੀ ਸੀ। ਮੈਨੂੰ ਇਸ ਦੀ ਗੰਭੀਰਤਾ ਦਾ ਜਰਾ ਵੀ ਅਹਿਸਾਸ ਨਹੀਂ ਸੀ। ਸ਼ਾਇਦ ਇਹੋ ਅਨਭੋਲ ਬਚਪਨ ਦੀ ਵਿਲੱਖਣਤਾ ਸੀ। ਸੋਚਾਂ ਵਿੱਚ ਬਾਹਰ ਨਿਕਲ ਕੇ ਸਾਈਕਲ ਸਿੱਖਣ ਦਾ ਨਵਾਂ ਉਸਤਾਦ ਭਾਲਦਿਆਂ ਅੱਬਾ ਵੱਲ ਅਰਜ਼ੋਈ ਕੀਤੀ, ਮੈਨੂੰ ਸਾਈਕਲ ਸਿਖਾ ਦਿਓ। ਅੱਬੂ ਮੇਰੇ ਵੱਲ ਦੇਖ ਕੇ ਕਹਿਣ ਲੱਗੇ, ਬੇਸ਼ੱਕ ਨੂਰੀ, ਪਰ ਪਹਿਲਾਂ ਆਪਣਾ ਨਾਸ਼ਤਾ ਖਾ ਲਓ। ਬਾਹਰ ਦਾ ਗੰਭੀਰ ਮਾਹੌਲ ਅੱਬੂ ਲਈ ਰੁਕਾਵਟ ਬਣ ਗਿਆ, ਪਰ ਨਾਨੀ ਨੇ ਉਹਨਾਂ ਦੀ ਥਾਂ ਮੋਰਚਾ ਸੰਭਾਲ ਲਿਆ। ਨਾਨੀ ਨੇ ਪਿਆਰ ਨਾਲ ਕਿਹਾ, ਹੁਣ ਪੈਡਲਾਂ ਤੇ ਆਪਣਾ ਪੈਰ ਰੱਖੋ, ਉਸ ਕੰਧ ਵੱਲ ਸਿੱਧਾ ਦੇਖੋ ਅਤੇ ਪੈਡਲ ਚਲਾਉਣਾ ਸ਼ੁਰੂ ਕਰੋ। ਨਾਨੀ ਨੇ ਹਦਾਇਤ ਕੀਤੀ। ਭੋਲੀ ਬਚਪਨ ਬੁੱਧੀ ਹਦਾਇਤ ਨਾ ਮੰਨਣ ਪਾਈ ਅਤੇ ਧੜੰਮ ਡਿੱਗ ਪਈ। ਨਾਨੀ ਦੌੜੀ ਆਈ, ਨੂਰੀ, ਤੈਨੂੰ ਸੱਟ ਲੱਗੀ ਹੈ। ਮੂਰਖ, ਸਾਈਕਲ ਚਲਾਉਣ ਸਮੇਂ ਹਮੇਸ਼ਾ ਅੱਗੇ ਵੇਖੋ। ਦੂਜੀ ਗੱਲ, ਡਿੱਗਣਾ ਮਾੜਾ ਨਹੀਂ। ਇਸੇ ਤਰ੍ਹਾਂ ਤੁਸੀਂ ਸਿੱਖਦੇ ਹੋ। ਇਸੇ ਤਰ੍ਹਾਂ ਮੈਂ ਸਾਈਕਲ ਸਿੱਖਦੀ ਗਈ ਅਤੇ ਮਾੜੇ ਮਾਹੌਲ ਦੇ ਦਿਨ ਚੰਗੇ ਕਾਰਜਾਂ ਦੇ ਲੇਖੇ ਲਾ ਦਿੱਤੇ। ਇਹ ਸੀ ਮਿਸ਼ਨ ਸਾਈਕਲ। ਚਲੋ ਇਸ ਦੇ ਪਾਠ ਆਧਾਰਿਤ ਅਭਿਆਸ ਦੇ ਪ੍ਰਸ਼ਨ ਕਰਦੇ ਹਾਂ। ਪਹਿਲਾ ਹੈ, ਖਾਲੀ ਥਾਵਾਂ ਭਰੋ। ਨੂਰੀ ਦੇ ਅੰਬੂ ਅੰਮੀ, ਅੱਬੂ, ਦਾਦੂ ਕਿਵੇਂ ਆ ਗਏ? ਵਸੀਮ ਜੰਮੂ ਚਲਾ ਗਿਆ।
ਕਰਫਿਊ ਦੀ ਖ਼ਬਰ ਡਰਾਵਣੀ ਜਾਪਦੀ ਸੀ। ਨੂਰੀ ਨਾਨੀ ਨੇ ਨੂਰੀ ਨੂੰ ਸਾਈਕਲ ਚਲਾਉਣਾ ਸਿਖਾਈ। ਹੇਠਾਂ ਦਿੱਤੇ ਪ੍ਰਸ਼ਨਾਂ ਦੇ ਇੱਕ ਦੋ ਵਾਕਾਂ ਵਿੱਚ ਉੱਤਰ ਦਿਓ। ਨੂਰੀ ਆਪਣੇ ਅੱਬੂ ਤੋਂ ਕੀ ਪੁੱਛ ਰਿਹਾ ਸੀ? ਇਹ ਸਾਰੇ ਜਿਹੜੇ ਪ੍ਰਸ਼ਨ ਨੇ, ਇਹ ਅਸੀਂ ਅੱਗੇ ਕੀਤੇ ਹੋਏ ਨੇ। ਇਸ ਤੋਂ ਇਲਾਵਾ ਤਿੰਨ ਚਾਰ ਵਾਕਾਂ ਦੇ। ਚਲੋ ਉਹਨਾਂ ਪ੍ਰਸ਼ਨਾਂ ਪਰ ਚੱਲਦੇ ਹਾਂ ਸਿੱਧਾ ਹੀ। ਤੇ ਸਭ ਤੋਂ ਪਹਿਲਾਂ ਹੈ, ਇੱਕ ਦੋ ਵਾਕਾਂ ਵਿੱਚ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ, ਨੂਰੀ ਨੇ ਆਪਣੇ ਅੰਮੀ ਅੱਬੂ ਤੋਂ ਕੀ ਪੁੱਛਿਆ? ਤਾਂ ਉੱਤਰ ਹੈ, ਨੂਰੀ ਨੇ ਪੁੱਛਿਆ ਕਿ ਕੀ ਸਵੇਰ ਹੋ ਚੁੱਕੀ ਹੈ ਅਤੇ ਉਸ ਨੂੰ ਕਿਉਂ ਨਹੀਂ ਜਗਾਇਆ ਗਿਆ? ਪ੍ਰਸ਼ਨ ਨੰਬਰ ਦੋ, ਨੂਰੀ ਵਸੀਮ ਦੇ ਜਾਣ ਤੇ ਕਿਵੇਂ ਮਹਿਸੂਸ ਕਰ ਰਹੀ ਸੀ? ਨੂਰੀ ਨਿਰਾਸ਼ ਹੋ ਰਹੀ ਸੀ ਕਿਉਂਕਿ ਵਸੀਮ ਉਸ ਦਾ ਸਭ ਤੋਂ ਵਧੀਆ ਦੋਸਤ ਸੀ। ਪ੍ਰਸ਼ਨ ਨੰਬਰ ਤਿੰਨ, ਕਰਫਿਊ ਦੀ ਖਬਰ ਸੁਣ ਕੇ ਵੱਡੇ ਲੋਕ ਕਿਵੇਂ ਮਹਿਸੂਸ ਕਰ ਰਹੇ ਸਨ? ਤੇ ਉੱਤਰ ਹੈ, ਕਰਫਿਊ ਦੀ ਖਬਰ ਸੁਣ ਕੇ ਵੱਡੇ ਲੋਕ ਚਿੰਤਿਤ ਸਨ ਅਤੇ ਕਿਸੇ ਅਣਹੋਣੀ ਦਾ ਡਰ ਸੀ। ਪ੍ਰਸ਼ਨ ਨੰਬਰ ਚਾਰ, ਨੂਰੀ ਨੇ ਆਪਣੇ ਅੱਬੂ ਨੂੰ ਕੀ ਬੇਨਤੀ ਕੀਤੀ? ਨੂਰੀ ਨੇ ਅੱਬੂ ਨੂੰ ਸਾਈਕਲ ਸਿਖਾਉਣ ਦੀ ਬੇਨਤੀ ਕੀਤੀ। ਤਾਂ ਉਸ ਤੋਂ ਬਾਅਦ ਜਿਹੜੇ ਪ੍ਰਸ਼ਨ ਨੇ ਬੱਚੋ, ਪ੍ਰਸ਼ਨ ਨੰਬਰ ਤਿੰਨ, ਤਿੰਨ ਚਾਰ ਵਾਕਾਂ ਵਿੱਚ ਉੱਤਰ ਲਿਖਣੇ ਨੇ। ਇਹ ਤਿੰਨ ਚਾਰ ਵਾਕ ਵਿੱਚ ਉੱਤਰ ਇਸ ਤਰ੍ਹਾਂ ਨੇ। ਪਹਿਲਾ ਪ੍ਰਸ਼ਨ ਹੈ, ਨੂਰੀ ਨੇ ਸਾਈਕਲ ਕਿਵੇਂ ਸਿੱਖੀ? ਆਪਣੇ ਸ਼ਬਦਾਂ ਵਿੱਚ ਲਿਖੋ। ਨਾਨੀ ਨੇ ਨੂਰੀ ਨੂੰ ਸਾਈਕਲ ਸਿਖਾਉਣ ਦੀ ਸਿੱਖਿਆ ਦਿੱਤੀ। ਉਸਨੇ ਕਿਹਾ ਕਿ ਪੈਡਲਾਂ ਤੇ ਪੈਰ ਰੱਖੋ, ਸਾਈਕਲ ਨੂੰ ਸਿੱਧਾ ਦੇਖੋ ਅਤੇ ਪੈਡਲ ਮਾਰਨਾ ਸ਼ੁਰੂ ਕਰੋ। ਨੂਰੀ ਨੇ ਗਿਰਦੇ ਹੋਏ ਵੀ ਹਿੰਮਤ ਨਹੀਂ ਹਾਰੀ ਅਤੇ ਅਖੀਰ ਵਿੱਚ ਸਾਈਕਲ ਚਲਾਉਣਾ ਸਿੱਖ ਲਿਆ। ਅਗਲਾ ਪ੍ਰਸ਼ਨ ਹੈ ਮੇਰੇ ਪਿਆਰੇ ਬੱਚੋ, ਕਰਫਿਊ ਦੀ ਸਥਿਤੀ ਵਿੱਚ ਵੀ ਨੂਰੀ ਨੇ ਆਪਣੀ ਰੋਜ਼ਾਨਾ ਜ਼ਿੰਦਗੀ ਨੂੰ ਕਿਵੇਂ ਰੰਗੀਨ ਬਣਾਇਆ? ਤਾਂ ਉੱਤਰ ਹੈ, ਨੂਰੀ ਨੇ ਸਾਈਕਲ ਸਿੱਖਣ ਵਿੱਚ ਆਪਣਾ ਧਿਆਨ ਲਗਾਇਆ ਅਤੇ ਉਦਾਸੀ ਨੂੰ ਭੁੱਲ ਕੇ ਨਵੀਂ ਹੁਨਰ ਸਿੱਖਣ ਵਿੱਚ ਮਜ਼ਾ ਲਿਆ। ਅਗਲਾ ਪ੍ਰਸ਼ਨ ਹੈ, ਤੁਹਾਡੇ ਵਿਚਾਰ ਵਿੱਚ ਬਚਪਨ ਦੀ ਅਨਭੋਲਤਾ ਕਿਸ ਤਰੀਕੇ ਨਾਲ ਨੂਰੀ ਦੀ ਸ਼ਖਸੀਅਤ ਵਿੱਚ ਦਿਖਾਈ ਦਿੰਦੀ ਹੈ? ਨੂਰੀ ਦੀ ਅਨਭੋਲਤਾ ਉਸਦੇ ਸਵਾਲਾਂ, ਜ਼ਿੱਦ ਅਤੇ ਨਵੀਆਂ ਚੀਜ਼ਾਂ ਸਿੱਖਣ ਦੀ ਲਾਲਸਾ ਵਿੱਚ ਦਿਖਾਈ ਦਿੰਦੀ ਹੈ। ਉਹ ਛੋਟੀਆਂ ਗੱਲਾਂ ਤੇ ਵੀ ਸਵਾਲ ਕਰਦੀ ਹੈ ਅਤੇ ਆਪਣੀ ਦੁਨੀਆ ਵਿੱਚ ਖੋਜ ਕਰਦੀ ਹੈ।
ਪ੍ਰਸ਼ਨ ਨੰਬਰ ਚਾਰ ਹੈ, ਮੇਰੇ ਪਿਆਰੇ ਬੱਚੋ, ਤੁਸੀਂ ਨੂਰੀ ਦੀ ਦਿਲਚਸਪੀ ਨੂੰ ਆਪਣੀ ਦਿਲਚਸਪੀ ਨਾਲ ਕਿਵੇਂ ਮਿਲਾਇਆ ਜਾਂ ਵਿਆਖਿਆ ਕਰ ਸਕਦੇ ਹੋ? ਉੱਤਰ ਹੈ, ਜਿਵੇਂ ਨੂਰੀ ਨੇ ਸਾਈਕਲ ਸਿੱਖਣ ਵਿੱਚ ਹਿੰਮਤ ਦਿਖਾਈ, ਉਸੇ ਤਰ੍ਹਾਂ ਮੈਂ ਵੀ ਨਵੀਆਂ ਚੀਜ਼ਾਂ ਸਿੱਖਣ ਵਿੱਚ ਡਰ ਨੂੰ ਪਾਰ ਕਰਕੇ ਹਮੇਸ਼ਾ ਅੱਗੇ ਵੱਧਦਾ ਹਾਂ ਜਾਂ ਵੱਧਦੀ ਹਾਂ। ਤਾਂ ਇਹ ਸੀ ਤਿੰਨ ਚਾਰ ਵਾਕਾਂ ਵਾਲੇ ਪ੍ਰਸ਼ਨ। ਤਾਂ ਅੱਗੇ ਚੱਲਦੇ ਹਾਂ ਵਿਚਾਰ ਵਟਾਂਦਰਾ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਮਾੜੇ ਮਾਹੌਲ ਦੇ ਦਿਨ ਚੰਗੇ ਕਾਰਜਾਂ ਦੇ ਲੇਖੇ ਲਾ ਦਿੱਤੇ, ਤੁਸੀਂ ਇਸ ਵਾਕ ਨੂੰ ਆਪਣੇ ਜੀਵਨ ਨਾਲ ਕਿਵੇਂ ਜੋੜ ਸਕਦੇ ਹੋ? ਉੱਤਰ, ਇਸ ਦਾ ਅਰਥ ਹੈ ਕਿ ਮੁਸ਼ਕਿਲ ਸਮੇਂ ਵਿੱਚ ਵੀ ਅਸੀਂ ਚੰਗੇ ਕੰਮ ਕਰਕੇ ਉਸ ਸਮੇਂ ਨੂੰ ਯਾਦਗਾਰ ਬਣਾ ਸਕਦੇ ਹਾਂ। ਜਿਵੇਂ ਮੈਂ ਘਰ ਵਿੱਚ ਬੋਰ ਹੋਣ ਦੀ ਬਜਾਏ ਕੋਈ ਨਵੀਂ ਹੁਨਰ ਸਿੱਖ ਲਈ। ਕਿਸੇ ਵੀ ਨਵੀਂ ਹੁਨਰ, ਜਿਵੇਂ ਸਾਈਕਲ ਚਲਾਉਣਾ, ਸਿੱਖਣ ਵਿੱਚ ਧੀਰਜ ਅਤੇ ਅਭਿਆਸ ਦੀ ਕੀ ਮਹੱਤਤਾ ਹੁੰਦੀ ਹੈ। ਧੀਰਜ ਅਤੇ ਅਭਿਆਸ ਦੇ ਬਿਨਾਂ ਕੋਈ ਵੀ ਨਵੀਂ ਚੀਜ਼ ਸਿੱਖਣਾ ਮੁਸ਼ਕਿਲ ਹੈ। ਨੂਰੀ ਨੇ ਵੀ ਗਿਰਦੇ ਹੋਏ ਵੀ ਹਾਰ ਨਹੀਂ ਮੰਨੀ ਅਤੇ ਅਖੀਰ ਸਾਈਕਲ ਚਲਾਉਣਾ ਸਿੱਖ ਲਿਆ। ਉਸ ਤੋਂ ਬਾਅਦ ਬੱਚੋ, ਰਚਨਾਤਮਕ ਲਿਖਤ ਦੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਜਦੋਂ ਮੈਂ ਪਹਿਲੀ ਵਾਰ ਸਾਈਕਲ ਚਲਾਉਣ ਦੀ ਕੋਸ਼ਿਸ਼ ਕੀਤੀ, ਇਸ ਵਿਸ਼ੇ ਤੇ ਸੌ ਇੱਕ ਸੌ ਪੰਜਾਹ ਸ਼ਬਦ ਦੀ ਇੱਕ ਲਘੂ ਕਹਾਣੀ ਲਿਖੋ। ਜਦੋਂ ਮੈਂ ਪਹਿਲੀ ਵਾਰ ਸਾਈਕਲ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਸਿਰਫ ਸੱਤ ਸਾਲ ਦਾ ਸੀ। ਮੇਰੇ ਪਿਤਾ ਜੀ ਨੇ ਮੈਨੂੰ ਇੱਕ ਚਮਕਦਾਰ ਲਾਲ ਸਾਈਕਲ ਲੈ ਦਿੱਤੀ ਸੀ, ਜਿਸ ਦੇ ਪਿੱਛੇ ਸਹਾਇਕ ਪਹੀਏ ਸਨ। ਸਾਡੇ ਘਰ ਦੇ ਨੇੜੇ ਵਾਲੇ ਪਾਰਕ ਵਿੱਚ ਮੈਂ ਉਤਸ਼ਾਹ ਨਾਲ ਸਾਈਕਲ ਤੇ ਬੈਠ ਗਿਆ। ਪਹਿਲਾਂ ਤਾਂ ਮੇਰੇ ਹੱਥ ਕੰਬ ਰਹੇ ਸਨ, ਪਰ ਪੈਰ ਪੈਡਲਾਂ ਤੇ ਅਟਕ ਰਹੇ ਸਨ। ਪਿਤਾ ਜੀ ਨੇ ਪਿੱਛੋਂ ਸਾਈਕਲ ਫੜੀ ਹੋਈ ਸੀ, ਪਰ ਜਦੋਂ ਉਹਨਾਂ ਨੇ ਹੌਲੀ-ਹੌਲੀ ਹੱਥ ਛੱਡਿਆ, ਮੈਂ ਡਰ ਦੇ ਮਾਰੇ ਚੀਕਿਆ। ਇੱਕ ਵਾਰ ਤਾਂ ਮੈਂ ਡਿੱਗਣ ਹੀ ਵਾਲਾ ਸੀ, ਪਰ ਪਿਤਾ ਜੀ ਨੇ ਮੈਨੂੰ ਸੰਭਾਲ ਲਿਆ। ਕਈ ਕੋਸ਼ਿਸ਼ਾਂ ਦੇ ਬਾਅਦ ਅਖੀਰ ਮੈਂ ਕੁਝ ਮੀਟਰ ਤੱਕ ਸਾਈਕਲ ਚਲਾਉਣ ਵਿੱਚ ਸਫਲ ਹੋ ਗਿਆ। ਉਹ ਪਲ ਮੇਰੇ ਲਈ ਅਭੁੱਲ ਸੀ। ਅੱਗੇ ਹੈ, ਮੇਰਾ ਸਭ ਤੋਂ ਵਧੀਆ ਦੋਸਤ, ਇਸ ਵਿਸ਼ੇ ਤੇ ਆਪਣੇ ਦੋਸਤ ਦੇ ਗੁਣਾਂ ਬਾਰੇ ਲਿਖੋ।
ਮੇਰਾ ਸਭ ਤੋਂ ਵਧੀਆ ਦੋਸਤ ਸੁਰਜੀਤ ਹੈ, ਜੋ ਸੱਚਮੁੱਚ ਇੱਕ ਅਨਮੋਲ ਰਤਨ ਹੈ। ਉਸ ਦੀ ਸਭ ਤੋਂ ਵੱਡੀ ਖੂਬੀ ਹੈ ਉਸ ਦੀ ਇਮਾਨਦਾਰੀ। ਉਹ ਹਮੇਸ਼ਾ ਸੱਚ ਬੋਲਦਾ ਹੈ, ਚਾਹੇ ਹਾਲਾਤ ਕਿੰਨੇ ਵੀ ਔਖੇ ਹੋਣ। ਸੁਰਜੀਤ ਦਾ ਸੁਭਾਅ ਬਹੁਤ ਮਿਲਣਸਾਰ ਹੈ। ਉਹ ਹਰ ਕਿਸੇ ਨਾਲ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਉਂਦਾ ਹੈ। ਮੁਸੀਬਤ ਵਿੱਚ ਉਹ ਹਮੇਸ਼ਾ ਮੇਰੇ ਨਾਲ ਖੜਦਾ ਹੈ, ਚਾਹੇ ਗੱਲ ਪੜ੍ਹਾਈ ਦੀ ਹੋਵੇ ਜਾਂ ਨਿੱਜੀ ਜ਼ਿੰਦਗੀ ਦੀ। ਉਸ ਦੀ ਹਸਮੁਖ ਸ਼ਖਸੀਅਤ ਹਰ ਮਾਹੌਲ ਨੂੰ ਖੁਸ਼ਗਵਾਰ ਬਣਾ ਦਿੰਦੀ ਹੈ। ਉਹ ਸਮੇਂ ਦਾ ਪਾਬੰਦ ਹੈ ਅਤੇ ਹਰ ਕੰਮ ਨੂੰ ਪੂਰੀ ਲਗਨ ਨਾਲ ਕਰਦਾ ਹੈ। ਸੁਰਜੀਤ ਦੀ ਇੱਕ ਹੋਰ ਵਧੀਆ ਗੁਣ ਹੈ ਸੁਣਨ ਦੀ ਕਲਾ। ਉਹ ਪੂਰੇ ਧਿਆਨ ਨਾਲ ਮੇਰੀਆਂ ਗੱਲਾਂ ਸੁਣਦਾ ਹੈ ਅਤੇ ਸਹੀ ਸਲਾਹ ਦਿੰਦਾ ਹੈ। ਅਜਿਹੇ ਦੋਸਤ ਨੂੰ ਪਾ ਕੇ ਮੈਂ ਸੱਚਮੁੱਚ ਖੁਸ਼ਕਿਸਮਤ ਹਾਂ। ਤਾਂ ਇਹ ਸੀ ਮਿਸ਼ਨ ਸਮਰਥ ਦਾ ਚੈਪਟਰ। ਜੇ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਿਆ, Azmin Education, ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਹਨੂੰ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀਂਦੇ ਵਸਦੇ ਰਹੋ।